ਆਦਾਬ, ਨਮਸਕਾਰ, ਮੈਂ ਤੁਹਾਡਾ ਆਪਣਾ ਗਾਇਕ ਮਹੇਸ਼ ਸਾਜਨ। ਸੋ ਅੱਜ ਬੜੀ ਹੀ ਖੁਸ਼ੀ ਦਾ ਦਿਨ ਸੀਗਾ, ਸਾਡੇ ਬਹੁਤ ਹੀ ਰਿਸਪੈਕਟਡ ਡਾਕਟਰ ਅਮਨਦੀਪ ਸਿੰਘ USA, ਉਹਨਾਂ ਦਾ ਅੱਜ ਸੁਰ ਸਾਜ ਸੰਗੀਤ ਸਭਾ ਐਂਡ ਵੈਲਫੇਅਰ ਸੁਸਾਇਟੀ ਵੱਲੋਂ ਵਿਸ਼ੇਸ਼ ਸਨਮਾਨ ਕੀਤਾ ਗਿਆ, ਜਿਨ੍ਹਾਂ ਨੇ ਲਾਕਡਾਊਨ ਦੌਰਾਨ ਕਾਫੀ ਮਦਦ ਕੀਤੀ ਆ ਜ਼ਰੂਰਤਮੰਦ ਦੀ ਔਰ ਮਿਊਜ਼ੀਸ਼ੀਅਨ ਪਰਿਵਾਰ ਦੀ, ਕਿਉਂਕਿ ਉਹ ਕਲਾਕਾਰ ਨੂੰ ਵੀ ਬਹੁਤ ਜ਼ਿਆਦਾ ਸਹਿਯੋਗ ਕਰਦੇ ਨੇ। ਸੋ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਔਰ ਆਪਣੀ ਸੰਸਥਾ ਵੱਲੋਂ ਇਹ ਉਹਨਾਂ ਦਾ ਜਿਹੜਾ ਵਿਸ਼ੇਸ਼ ਸਨਮਾਨ ਕੀਤਾ, ਉਹ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਹਾਂਜੀ, ਮਾਣ ਬਖਸ਼ਿਆ। ਤੇ ਬਾਕੀ ਸਾਡੇ ਮਾਤਾ ਖਾਲਸਾ ਫਾਊਂਡੇਸ਼ਨ ਵੱਲੋਂ ਜਿੰਨਾ ਵੀ ਸਹਿਯੋਗ ਹੋ ਸਕਿਆ ਸੁਰ ਸਾਜਨ ਕਮੇਟੀ ਦਾ ਤੇ ਆਪਣੇ ਕਲਾਕਾਰ ਭਾਈਆਂ ਦਾ ਪ੍ਰਮੋਟ ਕਰਾਂਗੇ ਤੇ ਜਿੰਨਾ ਵੀ ਹੋ ਸਕਿਆ ਹੈਲਪ ਕਰਾਂਗੇ। ਤੇ ਮੋਸਟਲੀ ਅਸੀਂ ਚਾਹੁੰਦੇ ਹਾਂ ਕਿ ਸਾਡੇ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਲੈ ਕੇ ਤੇ ਡਾਕਟਰ ਅੰਬੇਦਕਰ ਸਾਹਿਬ ਦੀ, ਉਹਨਾਂ ਦੀ ਸੋਚ ਨੂੰ ਲੈ ਕੇ ਜਿੰਨੇ ਵੀ ਕਲਾਕਾਰ ਵੀਰ ਹੈਗੇ ਆ, ਅਸੀਂ ਵੱਧ ਤੋਂ ਵੱਧ ਉਹਨਾਂ ਦਾ ਸਹਿਯੋਗ ਕਰਾਂਗੇ। ਧੰਨਵਾਦ, thank you.
Khalsa, Waheguru ji ਕੀ ਫਤਿਹ। ਸੋ ਅੱਜ ਸੁਰ ਸਾਜ ਸੰਗੀਤ ਸਭਾ ਐਂਡ ਵੈਲਫੇਅਰ ਸੁਸਾਇਟੀ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਅਮਨਦੀਪ ਸਿੰਘ ਜੀ ਰਾਹੋਂ, ਜਿਹੜੇ USA ਦੇ ਵਿੱਚ ਸੈਟਲ ਨੇ, ਤੇ ਉਹਨਾਂ ਦਾ ਅੱਜ ਸਨਮਾਨ ਕਰਕੇ ਆਪਣੇ ਆਪ ਨੂੰ ਮਾਣ ਮਹਿਸੂਸ ਕਰਦੀ ਹੈ ਸੰਸਥਾ। ਸੋ ਅਸੀਂ ਇਹੋ ਜਿਹੇ ਨੇਕ ਇਨਸਾਨ, ਕਲਾ ਪ੍ਰੇਮੀ, ਉੱਘੇ ਸਮਾਜ ਸੇਵਕ ਡਾਕਟਰ ਅਮਨਦੀਪ ਸਿੰਘ, ਜਿਹਨੇ ਲਾਕਡਾਊਨ ਦੇ ਦੌਰਾਨ ਕੀਤੀਆਂ ਹੋਈਆਂ ਸੇਵਾਵਾਂ ਨੂੰ ਮੁੱਖ ਰੱਖਦੇ ਹੋਏ ਸੁਰ ਸਾਜ ਸੰਗੀਤ ਸਭਾ ਨੇ ਫੈਸਲਾ ਕੀਤਾ ਕਿ ਇਹੋ ਜਿਹੀਆਂ ਰੂਹਾਂ ਦਾ ਸਨਮਾਨ ਕਰਨਾ ਚਾਹੀਦਾ। ਲਾਕਡਾਊਨ ਦੇ ਵਿੱਚ ਹਰ ਘਰ ਤੱਕ, ਖਾਸ ਕਰਕੇ ਰਾਹੋਂ ਸ਼ਹਿਰ ਦੇ ਵਿੱਚ ਜਿੰਨੇ ਵੀ ਸਾਡੇ ਕਲਾਕਾਰ ਭਰਾ ਨੇ, ਆਮ ਗਰੀਬ ਲੋਕਾਂ ਦੇ ਘਰਾਂ ਤੱਕ ਰਾਸ਼ਨ ਪੁੱਜਦਾ ਕੀਤਾ ਔਰ ਗਰੀਬ ਲੜਕੀਆਂ ਦੇ ਵਿਆਹਾਂ ਦੇ ਵਿੱਚ ਮਦਦ ਕੀਤੀ। ਇੱਕ ਸਾਡੇ ਰਾਹੋਂ ਸ਼ਹਿਰ ਦੇ ਵਿੱਚ ਵਾਤਾਵਰਨ ਸੇਵਾ ਸੁਸਾਇਟੀ ਆ, ਜਿਨ੍ਹਾਂ ਦੇ ਕੋਲ ਔਜ਼ਾਰਾਂ ਦੀ ਕਮੀ ਹੋਣ ਕਰਕੇ ਉਹਨਾਂ ਨੂੰ ਔਜ਼ਾਰ ਜਿੱਦਾਂ ਕਹੀਆਂ, ਰੰਬੇ, ਦਾਤਰ, ਗਧਾਲੇ, ਸੱਬਲਾਂ, ਉਹ ਬਣਵਾ ਕੇ ਦਿੱਤੀਆਂ ਕਿ ਅੱਜ ਵੀ ਉਹ ਨਿਰੰਤਰ ਜਿਹੜੀ ਸੇਵਾ ਚੱਲ ਰਹੀ ਆ ਰੁੱਖ ਲਗਾਉਣ ਦੀ, ਬੂਟੇ ਲਗਾਉਣ ਦੀ, ਫਲਦਾਰ ਤੇ ਛਾਂਦਾਰ। ਤੇ ਉਹਨਾਂ ਵਿੱਚ ਇਹਨਾਂ ਦਾ ਮਾਤਾ ਖਾਲਸਾ ਫਾਊਂਡੇਸ਼ਨ ਦੇ ਕਾਫੀ ਯੋਗਦਾਨ ਹੈ। ਡਾਕਟਰ ਅਮਨਦੀਪ ਸਿੰਘ ਜੀ ਇਹ ਮਾਤਾ ਖਾਲਸਾ ਫਾਊਂਡੇਸ਼ਨ ਦੇ ਸਰਪ੍ਰਸਤ ਨੇ। USA ਦੇ ਵਿੱਚ ਰਹਿ ਕੇ ਇਹਨਾਂ ਨੇ ਉਹ ਸੰਸਥਾ ਬਣਾਈ ਤੇ ਗਰੀਬਾਂ ਦੀ ਮਦਦ ਦੇ ਵਾਸਤੇ ਬਣਾਈ ਆ। ਜਿਸ ਤਰ੍ਹਾਂ ਇਹਨੇ ਦੱਸਿਆ ਕਿ ਕਲਾਕਾਰਾਂ ਦੀ ਲਾਈਨ ਦੇ ਵਿੱਚ ਵੀ ਜਿਹੜੇ ਡਾਕਟਰ ਅੰਬੇਡਕਰ ਸਾਹਿਬ ਦਾ ਮਿਸ਼ਨ ਅੱਗੇ ਵਧਾਉਣ ਵਾਲੇ ਕਲਾਕਾਰ ਆ, ਉਹਨਾਂ ਦੀ ਮਦਦ ਕਰਾਂਗੇ। ਗੁਰੂ ਰਵਿਦਾਸ ਮਹਾਰਾਜ ਦਾ ਮਿਸ਼ਨ ਅੱਗੇ ਲੈ ਕੇ ਜਾਣ ਵਾਲੇ ਜਿੰਨੇ ਵੀ ਕਲਾਕਾਰ ਨੇ, ਉਹਨਾਂ ਦੀ ਮਦਦ ਕਰਾਂਗੇ। ਤੇ ਜਿਹੜੇ ਚੰਗੇ ਗਾਉਣ ਵਾਲੇ ਬਾਕੀ ਵੀ ਆ, ਉਹਨਾਂ ਨੂੰ ਵੀ ਅਸੀਂ ਹਰ ਤਰ੍ਹਾਂ ਸਹਿਯੋਗ ਦੇਣ ਲਈ ਤਿਆਰ ਹਾਂ। ਤੋ ਅਸੀਂ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ ਜੀ ਸਾਰਿਆਂ ਦਾ।